ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਭੁੱਖ ਹੜਤਾਲ ਜਿਹੜੇ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤੇ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਹੈ ਜਿਹੜਾ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਕੱਲ ਸੁਖਪਾਲ ਸਿੰਘ ਖਹਿਰਾ ਵੀ ਧਰਨਾ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਸੀ ਤੇ ਜਿਸ ਦੇ ਦੌਰਾਨ ਉਹਨਾਂ ਨੇ ਅਕਾਲੀ ਦਲ ਤੇ ਪਲਟਵਾਰ ਕੀਤਾ ਸੀ। ਤੇ ਦੱਸ ਦਈਏ ਕਿ ਹੁਣ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਮੁੜ ਜਿਹੜਾ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਸਵਾਲ ਚੁੱਕੇ ਨੇ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਸ਼ੌਂਕੀਆ ਨਹੀਂ ਮਜਬੂਰੀ ਵਸ ਕੁਝ ਸੱਚਾਈ, ਵੀਰ ਸੁਖਪਾਲ ਸਿੰਘ ਖਹਿਰਾ ਜੀ, ਮੈਂ ਤੁਹਾਡੇ ਪਿਤਾ ਜੀ ਅਤੇ ਮੇਰੇ ਬਹੁਤ ਹੀ ਸਤਿਕਾਰਤ ਸਰਦਾਰ ਸੁਖਜਿੰਦਰ ਸਿੰਘ ਹੋਰਾਂ ਦੀ ਦਿਲੋਂ ਇੱਜ਼ਤ ਕਰਦਾ ਹਾਂ ਤੇ ਉਹਨਾਂ ਵੱਲੋਂ ਮੇਰੇ ਜੇਲ੍ਹ ਪੀਰੀਅਡ ਸਮੇਂ ਦਿੱਤੇ ਸਹਿਯੋਗ ਲਈ ਮੈਂ ਹਮੇਸ਼ਾ ਉਹਨਾਂ ਦਾ ਧੰਨਵਾਦੀ ਰਹਾਂਗਾ। ਤੇ ਤੁਸੀਂ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਐਲਾਨ ਕੀਤਾ ਸੀ ਕਿ ਮੈਂ ਕਿਸੇ ਦੀ ਵੀ ਸ਼ਾਨ ਦੇ ਖਿਲਾਫ ਨਹੀਂ ਬੋਲਾਂਗਾ ਅਤੇ ਕੁੜੱਤਣ ਵਾਲੀ ਸਿਆਸਤ ਤੋਂ ਦੂਰ ਰਹਾਂਗਾ। ਮੈਨੂੰ ਤੁਹਾਡੇ ਇਸ ਐਲਾਨ ਤੇ ਖੁਸ਼ੀ ਵੀ ਹੋਈ ਹੈ ਤੇ ਹੈਰਾਨੀ ਵੀ ਹੋਈ ਕਿ ਕਿ ਵਾਕਿਆ ਹੀ ਇਸਤਿਆਰਾ ਹੋ ਸਕਦਾ ਹੈ, ਨਹੀਂ ਅਸੰਭਵ ਹੈ, ਕਿਉਂਕਿ ਮੈਨੂੰ ਪਤਾ ਸੀ ਕਿ ਤੁਹਾਡੀ ਤਾਂ ਸਾਰੀ ਖੇਡ ਹੀ ਸਿਆਸਤ ਹੈ ਤੇ ਬਾਕੀਆਂ ਤੇ ਹਮਲਾ ਕਰਨਾ, ਕੁੜੱਤਣ ਵਾਲੀਆਂ ਤਿੱਖੀਆਂ ਗੱਲਾਂ ਕਰਕੇ ਧਿਆਨ ਖਿੱਚਣਾ ਹੀ ਹੈ। ਕੁੱਲ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਸਿੰਘਾਂ ਦੇ ਸਬੰਧ ਦੇ ਵਿੱਚ ਚੱਲ ਰਹੇ ਧਰਨੇ ਅਤੇ ਭੁੱਖ ਹੜਤਾਲ ਦੇ ਵਿੱਚ ਸ਼ਾਮਲ ਹੋਏ, ਬਹੁਤ ਚੰਗਾ ਕੀਤਾ। ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਉਹ ਆਪਣਾ ਸਾਥ ਦੇਵੇ, ਪਰ ਤੁਸੀਂ ਆਪਣੀ ਆਦਤ ਅਨੁਸਾਰ ਅਕਾਲੀ ਦਲ ਤੇ ਉਸ ਦੀ ਲੀਡਰਸ਼ਿਪ ਤੇ ਜਾਤੀ ਤੇ ਜਮਾਤੀ ਹਮਲੇ ਕਰਨ ਤੋਂ ਫਿਰ ਨਹੀਂ ਟਲੇ। ਮੈਂ ਵੀ ਤੁਹਾਡੇ ਆਉਣ ਤੋਂ ਪਹਿਲਾਂ ਹੈਰੀਟੇਜ ਸਟਰੀਟ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਰੱਖੀ ਭੁੱਖ ਹੜਤਾਲ ਅਤੇ ਧਰਨੇ ਵਿੱਚ ਸ਼ਾਮਲ ਹੋਇਆ ਸੀ ਤੇ ਮੇਰੀ ਉਹ ਸਪੀਚ ਸੁਣ ਲਿਆ ਜੇ। ਮੈਂ ਤੁਹਾਡੇ ਵਰਗਾ ਬੁਲਾਰਾ ਤੇ ਨਹੀਂ, ਪਰ ਮੈਂ ਪੰਥ ਤੇ ਦਰਦ, ਪੰਥਕ ਮਰਿਆਦਾ, ਪੰਥਕ ਸਿਧਾਂਤ, ਪੰਥਕ ਸੰਘਰਸ਼ਾਂ ਅਤੇ ਪੰਥਕ ਸਟੇਜਾਂ ਦੀ ਭਾਸ਼ਾ ਨੂੰ ਜ਼ਰੂਰ ਤੁਹਾਡੇ ਤੋਂ ਕਿਤੇ ਵੱਧ ਰੂਹ ਤੋਂ ਮਹਿਸੂਸ ਕਰਦਾ ਹਾਂ ਤੇ ਜਾਣਦਾ ਹਾਂ। ਹਾਂ, ਜੇ ਤੁਸੀਂ ਜਾਣਦੇ ਹੁੰਦੇ ਤਾਂ ਆਪਣੀ ਬੇਟੀ, ਜੋ ਵੀ ਮੇਰੀ ਧੀ, ਉਸ ਦਾ ਵਿਆਹ ਸਾਬਕਾ ਮੁੱਖ ਮੰਤਰੀ ਦਰਬਾਰੇ ਬੁੱਚੜ ਦੇ ਵਿਆਹ ਵਿੱਚ ਉਸਦੇ ਪੋਤਰੇ ਨਾਲ ਕਦਾਚਿਤ ਵੀ ਨਾ ਕਰਦੇ। ਤੁਸੀਂ ਅਕਾਲੀ ਦਲ ਅਤੇ ਅਣਹੋਈਆਂ ਗੱਲਾਂ ਦੇ ਹਮਲੇ ਕਰਨ ਤੋਂ ਪਹਿਲਾਂ ਕਦੇ ਆਪਣੇ ਜਿਹੜੇ ਗਿਰੇਵਾਨ ਵਿੱਚ ਝਾਕਿਆ? ਵੈਸੇ ਤਾਂ ਤੁਸੀਂ ਵੀ ਇਸ ਸਭ ਤੋਂ ਜਾਣੂ ਹੋ ਕਿ ਧਰਮ ਯੁੱਧ ਮੋਰਚੇ ਦੀ ਆਰੰਭਤਾ ਤੁਹਾਡੇ ਦਾਮਾਦ ਦੇ ਦਾਦੇ ਦਰਬਾਰੇ ਬੁੱਚੜ ਵੱਲੋਂ ਸਿੱਖ ਕੌਮ ਅਤੇ ਖਾਸ ਕਰਕੇ ਸੰਤ ਭਿੰਡਰਾਂ ਵਾਲਿਆਂ ਨਾਲ ਕੀਤੀਆਂ ਜ਼ਿਆਦਤੀਆਂ ਚੋਂ ਪੈਦਾ ਹੋਇਆ ਸੀ ਤੇ ਦਰਬਾਰੇ ਬੁੱਚੜ ਦੇ ਜ਼ਬਰ ਹੋਣ ਕਰਕੇ ਸਿੱਖ ਸੰਘਰਸ਼ ਚੱਲਿਆ ਤੇ ਪੰਦਰਾਂ ਸਾਲ ਪੰਜਾਬ ਤੇ ਪੰਜਾਬੋਂ ਬਾਹਰ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਗਈ। ਤੇ ਮੈਨੂੰ ਯਾਦ ਹੈ ਕਿ ਉੱਨੀ ਸੌ ਇਕਿਆਸੀ ਦੇ ਵੀਹ ਸਤੰਬਰ ਦਾ ਉਹ ਦਿਨ ਜਦੋਂ ਤੁਹਾਡੇ ਦਾਮਾਦ ਦੇ ਦਾਦੇ ਬੁੱਚੜ ਦਰਬਾਰੇ ਉਸ ਸਮੇਂ ਦੇ ਮੁੱਖ ਮੰਤਰੀ ਦੇ ਹੁਕਮ ਅਤੇ ਅਠਾਰਾਂ ਸਿੰਘ ਮਹੰਤੇ ਸੰਤਾਂ ਦੀ ਗ੍ਰਿਫਤਾਰੀ ਸਮੇਂ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤੇ ਗਏ ਸੀ। ਇਸ ਤੋਂ ਪਹਿਲਾਂ ਹਰਿਆਣਾ ਦੇ ਚੰਦੋ ਕਲਾਂ ਦਾ ਕਾਂਡ ਵੀ ਤੁਹਾਡੇ ਰਿਸ਼ਤੇਦਾਰਾਂ ਦੇ ਹੁਕਮਾਂ ਤੇ ਗਈ ਪੁਲਿਸ ਨੇ ਹੀ ਕੀਤਾ ਸੀ ਤੇ ਜਿਸ ਦੇ ਵਿੱਚ ਸੰਤਾਂ ਦੇ ਜਥੇ ਦੀਆਂ ਗੱਡੀਆਂ, ਧਾਰਮਿਕ ਪੋਥੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੈਂਚੀਆਂ ਅਤੇ ਵੱਡੀ ਗਿਣਤੀ ਦੇ ਵਿੱਚ ਗੁਟਕਾ ਸਾਹਿਬ ਪੁਲਿਸ ਵੱਲੋਂ ਅਗਨ ਭੇਟ ਕਰ ਦਿੱਤੇ ਗਏ। ਤੇ ਸਿੱਖ ਸੰਘਰਸ਼ ਦਾ ਪਹਿਲਾ ਝੂਠਾ ਮੁਕਾਬਲਾ ਜਿਹੜਾ ਸ਼ਹੀਦ ਭਾਈ ਕੁਲਵੰਤ ਸਿੰਘ ਨਾਗੋਕੇ ਦਾ ਤੁਹਾਡੇ ਰਿਸ਼ਤੇਦਾਰ ਦਰਬਾਰੇ ਬੁੱਚੜ ਦੇ ਹੁਕਮ ਤੇ ਹੀ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਸੰਤਾਂ ਦੇ ਚਾਰ ਸਿੰਘ ਜੀਪ ਸਮੇਤ ਪੁਲਿਸ ਨੇ ਗ੍ਰਿਫਤਾਰ ਕਰ ਲਏ ਤੇ ਉਹਨਾਂ ਨੂੰ ਛੁਡਾਉਣ ਵਾਸਤੇ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਪਿੱਛੇ ਗਏ ਤੇ ਦਰਬਾਰੇ ਬੁੱਚੜ ਦੇ ਹੁਕਮ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਭਾਈ ਅਮਰੀਕ ਸਿੰਘ ਜੀ ਨੇ ਪਿਛਲੇ ਸੰਤਾਂ ਨੇ ਬਾਬਾ ਥਾਰਾ ਸਿੰਘ ਜੀ ਨੂੰ ਭੇਜਿਆ ਤੇ ਬਾਬਾ ਥਾਰਾ ਸਿੰਘ ਜੀ ਨੂੰ ਵੀ ਤੁਹਾਡੇ ਰਿਸ਼ਤੇਦਾਰ ਦੇ ਆਦੇਸ਼ ਤੇ ਗ੍ਰਿਫਤਾਰ ਕਰ ਲਿਆ ਗਿਆ। ਤੇ ਇਹਨਾਂ ਸਭ ਦੀ ਰਿਹਾਈ ਲਈ ਸੰਤਾਂ ਨੇ ਉਸੇ ਦਿਨ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਜਿਹੜਾ ਮੋਰਚਾ ਸ਼ੁਰੂ ਕਰ ਦਿੱਤਾ ਤੇ ਜੋ ਬਾਅਦ ਦੇ ਵਿੱਚ ਧਰਮ ਯੁੱਧ ਮੋਰਚੇ ਦਾ ਰੂਪ ਧਾਰਨ ਕਰਿਆ ਗਿਆ। ਤੇ ਦਰਬਾਰੇ ਬੁੱਚੜ ਦੇ ਮੁੱਖ ਮੰਤਰੀ ਹੁੰਦਿਆਂ ਸੈਂਕੜਾ ਸਿੰਘ ਸ਼ਹੀਦ ਹੋਏ। ਤੇ ਖਹਿਰਾ ਸਾਹਿਬ, ਬੇਨਤੀ ਹੈ, ਦੂਸਰਿਆਂ ਦੇ ਬੇਵਜ੍ਹਾ ਸਵਾਲ ਉਠਾਉਣ ਦੀ ਬਜਾਏ ਆਪਣੇ ਰਿਸ਼ਤੇਦਾਰਾਂ ਦੇ ਗੁਨਾਹਾਂ ਦਾ ਹਿਸਾਬ ਕੌਮ ਨੂੰ ਕਦੋਂ ਦਿਓਗੇ? ਜਦੋਂ ਤੁਹਾਨੂੰ ਪਤਾ ਸੀ ਕਿ ਸੰਤਾਂ ਦੀ ਨਫ਼ਰਤ ਦਾ ਸਭ ਤੋਂ ਵੱਡਾ ਪਾਤਰ ਮੁੱਖ ਮੰਤਰੀ ਦਰਬਾਰਾ ਬੁੱਚੜ ਸੀ, ਤਾਂ ਫਿਰ ਤੁਸਾਂ ਇਸ ਬੁੱਚੜ ਖਾਨਦਾਨ ਵਿੱਚ ਬੇਟੀ ਦੀ ਸ਼ਾਦੀ ਕਿਉਂ ਕੀਤੀ? ਕੀ ਇਸ ਸੰਬੰਧੀ ਕੌਮ ਨੂੰ ਸਪਸ਼ਟ ਕਰੋਗੇ? ਖਹਿਰਾ ਸਾਹਿਬ, ਗੱਲ ਤੁਸੀਂ ਪੰਥ ਦੀ ਕਰਦੇ ਹੋ ਤੇ ਬੈਠੇ ਤੁਸੀਂ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਕਾਂਗਰਸ ਪਾਰਟੀ ਵਿੱਚੋਂ, ਤੇ ਇੰਦਰਾ ਗਾਂਧੀ ਦਾ ਪਰਿਵਾਰ ਤੁਹਾਡਾ ਆਗੂ ਹੈ ਤੇ ਇੰਦਰਾ ਗਾਂਧੀ ਦੇ ਪਰਿਵਾਰ ਨਾਲ ਸਾਂਝ ਰੱਖਣਾ ਤੇ ਕਾਂਗਰਸ ਪਾਰਟੀ ਦੇ ਵੱਡੇ ਆਗੂ ਹੋਣ ਬਾਰੇ ਤੁਸੀਂ ਸਿੱਖ ਕੌਮ ਨੂੰ ਸਪਸ਼ਟ ਕਰ ਸਕਦੇ ਹੋ ਕਿ ਜੇ ਤੁਹਾਡੀ ਕੀ ਮਜਬੂਰੀ ਸੀ ਇਸ ਸਭ ਲਈ? ਯਾਰ, ਸੌ ਮਜਬੂਰੀਆਂ ਹੋਣ, ਪਰ ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਤੇ ਗਾਂਧੀ ਪਰਿਵਾਰ ਨੂੰ ਆਗੂ ਮੰਨਣ ਵਾਲਾ ਤੇ ਕਾਂਗਰਸ ਦੇ ਉੱਚੇ ਅਹੁਦਿਆਂ ਤੇ ਨਾਮਜ਼ਦ ਹੋਣ ਵਾਲਾ ਪੰਥਕ ਹੋਣ ਦੇ ਦਾਅਵੇ ਭਾਵੇਂ ਸੌ ਕਰੀ ਜਾਵੇ, ਪਰ ਉਹ ਪੰਥਕ ਨਹੀਂ ਹੋ ਸਕਦਾ। ਹੋ ਸਕੇ ਤਾਂ ਜਵਾਬ ਦੇਣਾ। ਦੋਹਰਾ ਤੇ ਦੋਗਲਾ ਕਿਰਦਾਰ ਘਾਤਕ ਹੁੰਦਾ ਹੈ ਤੇ ਅਜੇ ਹੋਰ ਵੀ ਕੁਝ ਬਹੁਤ ਬਾਕੀ ਹੈ। ਦੱਸ ਦਈਏ ਕਿ ਜਿਹੜੀ ਪੋਸਟ ਆ ਇਹ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਅਤੇ ਉਹਨਾਂ ਨੇ ਇੱਕ ਵਾਰ ਫਿਰ ਤੋਂ ਸੁਖਪਾਲ ਸਿੰਘ ਖਹਿਰਾ ਤੇ ਪਲਟਵਾਰ ਕੀਤਾ। ਤੇ ਦੂਜੇ ਪਾਸੇ ਦੱਸ ਦਈਏ ਕਿ ਕੱਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੋ ਧਰਨਾ ਪ੍ਰਦਰਸ਼ਨ ਅੰਮ੍ਰਿਤਸਰ ਦੇ ਵਿੱਚ ਹੋ ਰਿਹਾ, ਉਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਪਹੁੰਚੇ ਸੀ ਤੇ ਜਿਸ ਦੇ ਦੌਰਾਨ ਉਹਨਾਂ ਨੇ ਅਕਾਲੀ ਦਲ ਤੇ ਪਲਟਵਾਰ ਕੀਤਾ। ਤੇ ਉੱਥੇ ਹੀ ਹੁਣ ਵਿਰਸਾ ਸਿੰਘ ਵਲਟੋਹਾ ਨੇ ਵੀ ਜਿਹੜਾ ਜਵਾਬ ਆ ਸੁਖਪਾਲ ਸਿੰਘ ਖਹਿਰਾ ਨੂੰ ਦਿੱਤਾ ਹੈ।